ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਿਹਾ ਕਰੋ, ਰਿਹਾ ਕਰੋ। ਟਰਮੀਨੇਟ ਸਾਥੀ ਕੀਤੇ ਜੁਆਇਨ ਕਰੋ, ਜੁਆਇਨ ਕਰੋ, ਜੁਆਇਨ ਕਰੋ।
ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਸਾਥੀ ਜੁਆਇਨ ਕਰਾਓ, ਜੁਆਇਨ ਕਰਾਓ, ਜੁਆਇਨ ਕਰਾਓ। ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ।
ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਤਹਿਤ ਭਰਤੀ ਹੋਏ ਸਹਾਇਕ ਲਾਈਨਮੈਨਾਂ ਵਿੱਚੋਂ ਪੱਚੀ ਸਹਾਇਕ ਲਾਈਨਮੈਨਾਂ ਨੂੰ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਬਿਨਾਂ ਕੋਈ ਨੋਟਿਸ ਦਿੱਤੇ ਬਰਖਾਸਤ ਕਰ ਦਿੱਤਾ ਹੈ, ਜਿਸ ਦੇ ਵਿਰੋਧ ਦੇ ਵਿੱਚ ਬਿਜਲੀ ਏਕਤਾ ਮੰਚ ਦੇ ਵੱਲੋਂ ਡਿਵੀਜ਼ਨ ਪੱਧਰ ਉੱਤੇ ਪੰਜਾਬ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰਿਆਂ ਦਾ ਪ੍ਰੋਗਰਾਮ ਦਿੱਤਾ ਗਿਆ। ਇਸ ਉੱਤੇ ਪਹਿਰਾ ਦਿੰਦਿਆਂ ਸੁੰਦਰ ਨਗਰ ਡਿਵੀਜ਼ਨ ਦੇ ਮੁੱਖ ਗੇਟ ਅੱਗੇ ਪੀਐਸਈਬੀ EMPLOYEES federation AITUC ਦੇ ਡਿਵੀਜ਼ਨ ਪ੍ਰਧਾਨ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਅਗਵਾਈ ਹੇਠ ਬਿਜਲੀ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਚੇਅਰਮੈਨ ਬਲਦੇਵ ਸਿੰਘ ਸਰਾਂ ਦੀ ਅਰਥੀ ਫੂਕੀ। ਇਸ ਮੌਕੇ ਕੇਵਲ ਸਿੰਘ ਬਨਵੈਂਤ ਸਾਬਕਾ ਸਰਕਲ ਪ੍ਰਧਾਨ ਤੇ ਮੇਵਾ ਸਿੰਘ ਸਾਬਕਾ ਡਿਵੀਜ਼ਨ ਪ੍ਰਧਾਨ ਤੋਂ ਇਲਾਵਾ ਟੀਐਸਯੂ ਦੇ ਸੂਬਾਈ ਜਥੇਬੰਦਕ ਸਕੱਤਰ ਰਘਵੀਰ ਸਿੰਘ ਅਤੇ ਸਰਕਲ ਪ੍ਰਧਾਨ ਧਰਮਿੰਦਰ ਕੁਮਾਰ ਨੇ ਵੀ ਬਹਾਲੀ ਦੀ ਮੰਗ ਕੀਤੀ। ਇਸ ਮੌਕੇ ਕਰਤਾਰ ਸਿੰਘ ਹਿੱਦੇਰਾਮ, ਦੀਪਕ ਕੁਮਾਰ, ਅਮਰਜੀਤ ਸਿੰਘ ਰਾਮਾਵਤ, ਪ੍ਰਕਾਸ਼ ਕੁਮਾਰ, ਬਹਾਦਰ ਸਿੰਘ, ਹਰਪ੍ਰੀਤ ਸਿੰਘ, ਰਘਵੀਰ ਸਿੰਘ, ਕਮਲਜੀਤ ਸਿੰਘ, ਕਮਲਦੀਪ ਸਿੰਘ, ਉਮੇਸ਼ ਕੁਮਾਰ, ਅਨਿਲ ਕੁਮਾਰ, ਨਰਿੰਦਰ ਸਿੰਘ ਆਦਿ ਹਾਜ਼ਰ ਸਨ।
ਅੱਜ ਸੁੰਦਰਨਗਰ ਡਿਵੀਜ਼ਨ ਵਿਖੇ ਜੋ ਮੁਲਾਜ਼ਮ ਜਥੇਬੰਦੀਆਂ ਨੇ ਬਿਜਲੀ ਬੋਰਡ ਦੀਆਂ, ਉਹਨਾਂ ਦੇ ਵੱਲੋਂ ਰਲ ਕੇ ਅ, ਜਿਹੜਾ ਦੂਜੀ ਵਾਰ ਇੱਥੇ ਜਿਹੜਾ ਪੁਤਲਾ ਫੂਕਿਆ ਗਿਆ ਤੇ ਇਹ ਪੁਤਲਾ ਜਿਹੜਾ ਜਿਹੜੇ ਸਾਡੇ ਅ, ਪੱਚੀ ਸਹਾਇਕ ਲਾਈਨਮੈਨ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਤਹਿਤ ਭਰਤੀ ਹੋਏ ਸੀ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ, ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਉਸ ਦੇ ਰੋਸ ਵਜੋਂ ਜਿਹੜਾ ਇਹ ਪ੍ਰੋਟੈਸਟ ਆ ਇਹ ਕੀਤਾ ਗਿਆ, ਕਿਉਂਕਿ ਇੱਕ ਪਾਸੇ ਤਾਂ ਮੈਨੇਜਮੈਂਟ ਆ ਉਹ ਤਨਖਾਹਾਂ ਜਾਰੀ ਕਰਨ ਨੂੰ ਲੈ ਕੇ ਸਟੇਟਸ ਕੋ ਦਾ ਬਹਾਨਾ ਬਣਾਉਣ ਲੱਗ ਜਾਂਦੀ ਆ ਤੇ ਦੂਸਰੇ ਪਾਸੇ ਉਸੇ ਸਟੇਟਸ ਕੋ ਦੇ ਲੱਗੇ ਹੋਣ ਦੇ ਬਾਵਜੂਦ ਜਿਹੜੇ ਪੱਚੀ ਸਾਥੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਭਾਵ ਕਿ ਸਰਕਾਰ ਤੇ ਮੈਨੇਜਮੈਂਟ ਆਪਣੀ ਮਰਜ਼ੀ ਕਰ ਰਹੀ ਆ ਤੇ ਸਾਥੀਆਂ ਦਾ ਵੱਡੇ ਪੱਧਰ ਤੇ ਨੁਕਸਾਨ ਕਰ ਰਹੀ ਆ। ਹੁਣ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਆ ਕਿ ਤਜਰਬਾ ਸਰਟੀਫਿਕੇਟ ਦਾ ਜਿਹੜਾ ਇਹ ਬਹੁਤ ਜ਼ਿਆਦਾ ਮਾਮਲਾ ਗਰਮਾਇਆ ਹੋਇਆ, ਇਹਦੇ ਬਾਰੇ ਤਾਜ਼ਾ ਜਿਹੜੀ ਰਿਪੋਰਟ ਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਚਾਰ ਵਾਰੀ, ਦੋ ਵਾਰ ਤੱਕ ਜਿਹੜੀ ਆ ਕ੍ਰਾਈਮ ਬ੍ਰਾਂਚ ਆ ਬ- ਅ, ਵਿਭਾਗਾਂ ਦੇ ਵਿੱਚ ਪਹੁੰਚ ਕੇ ਜਾਂਚ ਕਰ ਚੁੱਕੀ ਆ ਤੇ ਦੋ ਵਾਰੀ ਉਸ ਤੋਂ ਬਾਅਦ ਇਹ ਹੋਰ ਜਾਂਚਾਂ ਹੋ ਚੁੱਕੀਆਂ ਨੇ ਜੋ ਬਿਜਲੀ ਬੋਰਡ ਦੇ ਵੱਲੋਂ ਹੋ ਚੁੱਕੀਆਂ ਨੇ ਤੇ ਤੀਸਰੀ ਵਾਰੀ ਹੁਣ ਫੇਰ ਠੇਕੇਦਾਰਾਂ ਨੂੰ ਤੇ ਕੰਪਨੀਆਂ ਨੂੰ ਜਿੱਥੋਂ ਤਜਰਬਾ ਸਰਟੀਫਿਕੇਟ ਲਏ ਹੋਏ ਨੇ, ਉਹਨਾਂ ਨੂੰ ਫੇਰ ਕਿਹਾ ਜਾ ਰਿਹਾ ਕਿ ਤੁਸੀਂ ਦਿਓ। ਉੱਥੇ ਹੁਣ ਇੱਕ ਜਿਹੜੇ ਤਜਰਬਾ ਸਰਟੀਫਿਕੇਟ ਦੇਣ ਵਾਲੀਆਂ ਕੰਪਨੀਆਂ ਨੇ, ਚਾਹੇ ਉਹ ਠੇਕੇਦਾਰ ਨੇ, ਬੜੇ ਡਰ ਦੇ ਮਾਹੌਲ ਦੇ ਵਿੱਚ ਨੇ। ਪਤਾ ਵੀ ਨਹੀਂ ਵੀ ਉਹਨਾਂ ਨੂੰ ਲੱਗ ਰਿਹਾ ਵੀ ਕੀ ਮਾ- ਮਾਮਲਾ ਇਹ, ਜਿਹੜੀਆਂ ਬਾਰ-ਬਾਰ ਜਾਂਚਾਂ, ਇਹ ਰਿਪੋਰਟਾਂ ਮੰਗੀ ਜਾ ਰਹੇ ਨੇ ਤੇ ਇਹਦੇ ਨਾਲ ਜਿਹੜੇ ਚੰਗੇ ਭਲੇ ਜੈਨੂਅਨ ਸਾਥੀ ਨੇ, ਉਹਨਾਂ ਨੂੰ ਵੀ ਜਿਹੜੇ ਤਜਰਬਾ ਸਰਟੀਫਿਕੇਟ ਜਿਹੜੇ ਮਿਲਣ ਦੇ ਵਿੱਚ ਖਤਰਾ ਮਹਿਸੂਸ ਹੋਣ ਲੱਗਾ। ਹੁਣ ਮੈਂ ਆਪਣੀ ਗੱਲ ਕਰਦਾ, ਮੇਰਾ ਆਪਣਾ ਜਿਹੜਾ ਸਰਦੇਸ਼ ਆਟੋ ਪ੍ਰਾਈਵੇਟ ਲਿਮਟਿਡ ਦਾ ਜਿਹੜਾ ਤਜਰਬਾ, ਹੁਣ ਮੇਰੇ ਜਿਹੜੇ ਆਪਣੇ ਜਿੱਥੋਂ ਮੈਂ ਅ, ਅ, ਕਰ ਚੁੱਕਿਆ, ਜਿੱਥੇ ਈਪੀਐਫ ਈਐਸਆਈ ਕਰਦਾ, ਸਭ ਕੁਝ ਹੋ ਰਿਹਾ ਮੇਰਾ ਤਾਂ ਜੈਨੂਅਨ ਬਿਲਕੁਲ ਐਨ ਇੱਕ ਨੰਬਰ ਤੇ ਆ। ਹੁਣ ਜ- ਜਦੋਂ ਉਹ ਇੰਨੇ ਜੈਨੂਅਨ ਦੇ ਜਿਹੜੇ ਮੈਨੇਜਮੈਂਟ ਆ ਉੱਥੋਂ ਦੀ ਫੈਕਟਰੀ ਦੀ, ਉਹ ਡਰ ਰਹੀ ਆ ਵੀ ਪਤਾ ਨਹੀਂ ਕਿਉਂ ਬਾਰ-ਬਾਰ ਜਿਹੜੇ ਤਜਰਬਾ ਸਰਟੀਫਿਕੇਟ ਮੰਗੇ ਜਾ ਰਹੇ ਨੇ। ਜੇ ਉਹ ਡਰ ਦੇ ਵਿੱਚ ਜਾ ਸਕਦੇ ਨੇ, ਜਿਹੜੇ ਆਮ ਏ ਕਲਾਸ ਕੰਟਰੈਕਟਰ ਨੇ ਜਾਂ ਆਮ ਕੋਈ ਹੋਰ ਇਦਾਂ ਦੇ ਈਐਸਆਈ ਈਪੀਐਫ ਕੱਟਣ ਵਾਲੀਆਂ ਜਿਹੜੀਆਂ ਬ੍ਰਾਂਚਾਂ ਹੋਣਗੀਆਂ, ਉਹਨਾਂ ਦਾ ਹਾਲ ਕੀ ਹੋਏਗਾ? ਮਤਲਬ ਸਿੱਧਾ ਸਿੱਧਾ ਕਹਿਣ ਤੋਂ ਭਾਵ ਆ ਵੀ ਕਿਤੇ ਨਾ ਕਿਤੇ ਜਿਨ੍ਹਾਂ ਦੇ ਜੈਨੂਅਨ ਤਜਰਬਾ ਸਰਟੀਫਿਕੇਟ ਨੇ, ਉਹਨਾਂ ਨੂੰ ਜਾਰੀ ਕਰਨ ਵਾਲੀਆਂ ਵਿਭਾਗ ਜਿਹੜੀਆਂ ਟੀ- ਅਹ ਏਜੰਸੀਆਂ ਨੇ, ਚਾਹੇ ਉਹ ਕਿਸ ਕੋਈ ਕੰਪਨੀਆਂ, ਚਾਹੇ ਉਹ ਠੇਕੇਦਾਰ ਆ, ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ ਮੈਨੇਜਮੈਂਟ ਜਿਹੜੀ ਆ ਇਹਨਾਂ ਦੀਆਂ ਕਰਤੂਤਾਂ ਨੇ। ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਔਰ ਪਹਿਲਾਂ ਵੀ ਕਰ ਰਹੇ ਸੀ ਵੀ ਸਾਨੂੰ ਤਿੱਖਾ ਰੋਹ ਅਖਤਿਆਰ ਆ ਜਿਹੜਾ ਰੁੱਖ ਅਖਤਿਆਰ ਲਈ ਮਜਬੂਰ ਨਾ ਕਰਿਓ, ਕਿਉਂਕਿ ਅਸੀਂ ਇਹ ਜਿਹੜੇ ਜ- ਜਿਹੜੇ ਦੋ ਹਜ਼ਾਰ ਦੋ ਤੋਂ ਲੜ ਕੇ ਜਿਹੜੇ ਰੁਜ਼ਗਾਰ ਪ੍ਰਾਪਤ ਕੀਤੇ ਨੇ ਤੇ ਇਹ ਅਸੀਂ ਸੌਖੇ ਇਦਾਂ ਜਾਣ ਨਹੀਂ ਦੇਵਾਂਗੇ। ਇਸ ਲਈ ਅਸੀਂ ਹਰ ਪ੍ਰਕਾਰ ਦੀ ਕੁਰਬਾਨੀ ਕਰਨ ਲਈ ਤਿਆਰ ਆ। ਤੇ ਹੁਣ ਪਿੱਛੇ ਜੇ ਸਾਡੇ ਜਿਹੜੇ ਬਿਨਾਂ ਤਜਰਬਾ ਸਰਟੀਫਿਕੇਟ ਵਾਲਿਆਂ ਦਾ ਸ- ਉੱਥੇ ਧਰਨਾ ਲੱਗਿਆ, ਜਿਹਦੇ ਵਿੱਚ ਸਮੇਂ ਸਾਡੇ ਸਾਥੀ ਅਹ, ਰਘਵੀਰ ਸਿੰਘ ਜੀ ਜਿਹੜੇ ਜੁਆਇੰਟ ਫੋਰਮ ਦੇ ਆਗੂ ਨੇ ਤੇ ਹੋਰ ਬਿਜਲੀ ਏਕਤਾ ਮੰਚ ਦੇ ਜਾਂ ਕੋਈ ਹੋਰ ਜਥੇਬੰਦੀਆਂ ਦੇ ਵੀ ਆਗੂ ਉੱਥੇ ਪਹੁੰਚੇ, ਉਹਨਾਂ ਨੇ ਉੱਥੇ ਉਹਨਾਂ ਨੂੰ ਭਰੋਸਾ ਦਿੱਤਾ। ਤੇ ਜਦੋਂ ਮੈਨੇਜਮੈਂਟ ਨੇ ਦੇਖਿਆ ਵੀ ਇਹ ਧੜਾ ਇੱਕ ਪਾਸੇ ਟੈਕਨੀਕਲ ਤਰੀਕੇ ਨਾਲ ਜਿੱਤ ਵੱਲ ਦਾ ਚੱਲ ਚੱਲ ਰਿਹਾ, ਤੇ ਇਹਨਾਂ ਨੇ ਚੱਕ ਕੇ ਜਿਹੜੇ ਸਾਡੇ ਸਾਥੀ ਬਰਖਾਸਤ ਕੀਤੇ ਨੇ। ਇਹਨਾਂ ਨੂੰ ਅਸੀਂ ਕਿਸੇ ਵੀ ਕੀਮਤ ਤੇ ਅ- ਅ- ਬਰਦਾਸ਼ਤ ਨਹੀਂ ਕਰਾਂਗੇ। ਲਗਭਗ ਬਿਜਲੀ ਬੋਰਡ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਇੱਕ ਮੰਚ ਤੇ ਲਗਭਗ ਇਸ ਮਾਮਲੇ ਤੇ ਇਕੱਠੀਆਂ ਨੇ ਤੇ ਅਸੀਂ ਹਰ ਪ੍ਰਕਾਰ ਦਾ ਜਿਹੜਾ ਸੰਘਰਸ਼ ਲੜਾਂਗੇ। ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਵੀ ਸਾਨੂੰ ਤਿੱਖੇ ਸੰਘਰਸ਼ ਵੱਲ ਵਧਣ ਤੋਂ ਨਾ ਅ, ਉਸ ਵੱਲ ਜਾਣ ਦਿੱਤਾ ਜਾਵੇ, ਕਿਉਂਕਿ ਅਸੀਂ ਕਿਸੇ ਵੀ ਪ੍ਰਕਾਰ ਦਾ ਸੰਘਰਸ਼ ਕਰਨ ਤੋਂ ਫਿਰ ਗੁਰੇਜ਼ ਨਹੀਂ ਕਰਨਾ। ਧੰਨਵਾਦ।
ਅ, ਪੰਜਾਬ ਦੇ ਕੀਤੇ ਹੋਏ ਫੈਸਲੇ ਮੁਤਾਬਕ, ਜਥੇਬੰਦੀਆਂ ਦੇ ਜੋ ਫੈਸਲੇ ਨੇ ਪੰਜਾਬ ਦੇ, ਉਹਦੇ ਮੁਤਾਬਕ ਸਾਰੇ ਪੰਜਾਬ ਦੇ ਵਿੱਚ ਉੱਨੀ ਤਰੀਕ ਤੋਂ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ। ਇਹ ਅਰਥੀ ਫੂਕ ਮੁਜ਼ਾਹਰੇ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਸੰਬੰਧ ਦੇ ਵਿੱਚ ਕੀਤੇ ਜਾ ਰਹੇ ਨੇ, ਜਿਹੜੇ ਮੁਲਾਜ਼ਮ ਬਰਖਾਸਤ ਕੀਤੇ ਗਏ ਨੇ। ਇਸ ਸੰਬੰਧ ਦੇ ਵਿੱਚ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਲੁਧਿਆਣਾ ਵਿਖੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਵੱਡੀ ਪੱਧਰ ਤੇ ਸਾਥੀ ਇਹਦੇ ਵਿੱਚ ਸ਼ਾਮਲ ਹੋਏ ਨੇ ਔਰ ਮੰਗ ਕਰ ਰਹੇ ਨੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਕੋਲੋਂ ਕਿ ਜਿਹੜਾ ਇਹ ਨਾਦਰਸ਼ਾਹੀ ਫਰਮਾਨ ਆ, ਇਸ ਨੂੰ ਵਾਪਸ ਵਾਪਸ ਲਿਆ ਜਾਵੇ। ਤੁਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੀ ਇਨਕੁਆਇਰੀ ਕੀਤੀ ਆ। ਇਨਕੁਆਇਰੀ ਦੇ ਵਿੱਚ ਸਾਰੇ ਸਾਥੀ ਜਿਹੜੇ ਨੇ, ਲਗਭਗ ਕੁਝ ਕੁ ਨੂੰ ਛੱਡ ਕੇ, ਉਹ ਠੀਕ ਪਾਏ ਗਏ ਨੇ। ਜਿਹੜੇ ਕੁਝ ਪ੍ਰੋਬਲਮ ਹੈ ਜਿਨ੍ਹਾਂ ਦੀ ਵੀ, ਉਹਨਾਂ ਦੇ ਉੱਤੇ ਵੀ ਜਦੋਂ ਗੱਲਬਾਤ ਕਲੀਅਰ ਹੋ ਗਈ, ਫੈਸਲਾ ਹੋ ਗਿਆ ਮੈਨੇਜਮੈਂਟ ਦੇ ਨਾਲ ਕਿ ਕੋਈ ਇਹਦੇ ਵਾਸਤੇ ਜਦੋਂ ਕਿਸੇ ਨੇ ਅਪ੍ਰੈਂਟਿਸਸ਼ਿਪ ਕਰ ਲਈ ਤਾਂ ਇਹਦੇ ਵਾਸਤੇ ਕੋਈ ਵੀ ਐਕਸਪੀਰੀਅੰਸ ਸਰਟੀਫਿਕੇਟ ਦੀ ਲੋੜ ਨਹੀਂ ਹੈ। ਅਸਲ ਵਿੱਚ ਅਸੂਲ ਇਹ ਨੇ, ਪਰ ਫਿਰ ਵੀ ਤੁਸੀਂ ਉਹ ਐਕਸਪੀਰੀਅੰਸ ਸਰਟੀਫਿਕੇਟ ਵੇਖੇ ਨੇ ਜਿਹਦੀ ਲੋੜ ਨਹੀਂ ਹੈ। ਇਸ ਕਰਕੇ ਇਹਨਾਂ ਐਕਸਪੀਰੀਅੰਸ ਸਰਟੀਫਿਕੇਟਾਂ ਦੀ ਜਦੋਂ ਲੋੜ ਨਹੀਂ ਹੈ ਔਰ ਡਾਕੂਮੈਂਟ ਦੀ ਵੀ ਲੋੜ ਨਹੀਂ ਹੈ, ਤਾਂ ਇਹਨੂੰ ਰੱਦ ਕਰਨ ਦੀ ਲੋੜ ਹੈ ਤੇ ਜਿੰਨੇ ਵੀ ਸਿਲੈਕਟ ਹੋਏ ਨੇ ਮੁਲਾਜ਼ਮ, ਉਹਨਾਂ ਨੂੰ ਸਾਰਿਆਂ ਨੂੰ ਬਿਜਲੀ ਬੋਰਡ ਦੇ ਵਿੱਚ ਨੌਕਰੀ ਜਦੋਂ ਰੱਖਿਆ ਗਿਆ, ਉਹਨੂੰ ਨੌਕਰੀ ਉਹਦੀ ਜਾਰੀ ਰਹਿਣੀ ਚਾਹੀਦੀ ਆ। ਇਹ ਜਿਹੜਾ ਢੰਗ ਹੈ, ਤਰੀਕਾ ਹੈ ਮੈਨੇਜਮੈਂਟ ਦਾ, ਇਹਨੂੰ ਬਿਜਲੀ ਬੋਰਡ ਦੇ ਕਰਮਚਾਰੀਆਂ ਦੀ ਜਥੇਬੰਦੀਆਂ ਜਿਹੜੀਆਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ। ਜੋ ਜੋ ਵੀ ਦੋ ਸੌ ਪਚਾਨਵੇਂ ਬਟਾ ਉੱਨੀ ਨਾਲ ਸਿਲੈਕਟ ਹੋਏ ਨੇ ਮੁਲਾਜ਼ਮ, ਉਹਨਾਂ ਦੀ ਸਰਵਿਸ ਜਿਹੜੀ ਹੈ ਉਹਨੂੰ ਕੰਟੀਨਿਊ ਕੀਤਾ ਜਾਵੇ ਔਰ ਤਿੰਨ ਤਿੰਨ ਸਾਲ ਤੋਂ ਉੱਤੇ ਸਮਾਂ ਹੋ ਚੁੱਕਾ, ਉਹਨਾਂ ਨੂੰ ਪੂਰੀ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ। ਲਗਭਗ ਨੌ ਦਸ ਹਜ਼ਾਰ ਦੇ ਉੱਤੇ ਕੰਮ ਕਰ ਰਹੇ ਨੇ। ਉਹਨਾਂ ਦੀ ਜ਼ਿੰਦਗੀ ਦਾ ਜਿਉਣਾ ਦੁੱਭਰ ਕੀਤਾ ਪਿਆ ਸਰਕਾਰ ਨੇ। ਉਹਨਾਂ ਨੂੰ ਇੰਨੀ ਇੰਨੀ ਥੋੜ੍ਹੀ ਤਨਖਾਹ ਦੇ ਵਿੱਚ ਪਰਿਵਾਰ ਦਾ ਚਲਾਉਣਾ ਬਹੁਤ ਮੁਸ਼ਕਲ ਹੈ। ਬੱਚੇ ਵੀ ਪੜ੍ਹਾਉਣੇ ਨੇ, ਘਰ ਦਾ ਖਰਚਾ ਵੀ ਚਲਾਉਣਾ, ਇਹਨਾਂ ਦੇ ਉੱਤੇ ਮਾਂ-ਬਾਪ ਵੀ ਨਿਰਭਰ ਨੇ। ਕਿਵੇਂ ਜ਼ਿੰਦਗੀ ਬਸਰ ਕਰਦੇ ਹੋਣਗੇ, ਇਹ ਸੋਚਣ ਦੀ ਲੋੜ ਹੈ। ਇਸ ਕਰਕੇ ਸਰਕਾਰ ਦਾ ਫਰਜ਼ ਬਣਦਾ ਕਿ ਇਹਦੇ ਵਿੱਚ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਜੋ ਗਲਤ ਫੈਸਲਾ ਕੀਤਾ, ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਆਪਣੇ ਤੌਰ ਤੇ, ਨਿੱਜੀ ਤੌਰ ਤੇ ਦਖਲ ਦੇ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨ ਔਰ ਸੁਲਝਾਉਣ ਇਸ ਮਸਲੇ ਨੂੰ, ਤਾਂ ਕਿ ਇਹ ਮਸਲਾ ਹੋਰ ਜ਼ਿਆਦਾ ਨਾ ਵਿਗੜੇ ਔਰ ਜਿਹੜੇ ਮੁਲਾਜ਼ਮ ਰੱਖੇ ਗਏ ਸੀ ਉਹਨਾਂ ਨੇ ਉਹਦੀ ਸਰਵਿਸ ਜਿਹੜੀ ਆ ਉਹ ਰੈਗੂਲਰ ਕੀਤੀ ਜਾਵੇ ਔਰ ਉਹਨਾਂ ਨੂੰ ਪੂਰੀ ਤਨਖਾਹ ਦਿੱਤੀ ਜਾਵੇ। ਇਹ ਅੱਜ ਦੀ ਅੱਜ ਦਾ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਦਾ ਅੱਜ ਦਾ ਜਿਹੜਾ ਸੰਘਰਸ਼ ਹੈ, ਉਹ ਇਹ ਮੰਗ ਕਰਦਾ ਪੰਜਾਬ ਸਰਕਾਰ ਕੋਲੋਂ ਕਿ ਪੰਜਾਬ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਦਖਲ ਇਹਦੇ ਵਿੱਚ ਦਖਲ ਦੇ ਕੇ ਇਸ ਮਸਲੇ ਨੂੰ ਸੁਲਝਾ ਕੇ ਇਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ, ਤਾਂ ਕਿ ਇੱਥੋਂ ਦਾ ਅਮਨ ਵਿੱਚ ਬੇਚੈਨੀ ਜਿਹੜੀ ਹੈ ਮੁਲਾਜ਼ਮਾਂ ਦੇ ਵਿੱਚ ਉਹ ਖਤਮ ਹੋ ਸਕੇ। ਧੰਨਵਾਦ।
ਅੱਜ ਅਸੀਂ ਜਿਹੜੀ ਮੈਨੇਜਮੈਂਟ ਵੱਲੋਂ ਦੋ ਸੌ ਪਚਾਨਵੇਂ ਬਟੇ ਉੱਨੀ ਵਾਲੇ ਸਾਥੀਆਂ ਦੇ ਨਾਲ ਬਹੁਤ ਸਾਰਾ ਧੱਕਾ ਕੀਤਾ ਜਾ ਰਿਹਾ, ਉਹਦੇ ਖਿਲਾਫ ਦੇ ਵਿੱਚ ਅਸੀਂ ਉੱਨੀ ਤਰੀਕ ਨੂੰ ਵੀ ਅਰਥੀ ਫੂਕ ਮੁਜ਼ਾਹਰੇ ਕੀਤੇ ਸਾਰੇ ਪੰਜਾਬ ਦੇ ਵਿੱਚ, ਔਰ ਅੱਜ ਵੀ ਸਾਡੀ ਭਰਾਤਰੀ ਜਥੇਬੰਦੀਆਂ ਵੱਲੋਂ ਜੋ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਜਿਹੜੀ ਹੈਗੀ ਆ, ਉੱਪਰੋਂ ਕੁਝ ਹੋਰ ਆ ਔਰ ਅੰਦਰੋਂ ਕੁਝ ਹੋਰ ਆ। ਜਦੋਂ ਅਸੀਂ ਮੈਨੇਜਮੈਂਟ ਦੇ ਨਾਲ ਮੀਟਿੰਗ ਕਰਦੇ ਆ ਤਾਂ ਸਾਨੂੰ ਭਰੋਸਾ ਦਵਾ ਦਿੰਦੇ ਆ, ਵਿਸ਼ਵਾਸ ਦਵਾ ਦਿੰਦੇ ਆ ਕਿ ਅਸੀਂ ਸਾਥੀਆਂ ਦੀਆਂ ਜਿਹੜੀਆਂ ਤਨਖਾਹਾਂ ਜਲਦੀ ਰਿਲੀਜ਼ ਕਰ ਦਾਂਗੇ ਔਰ ਨਾਲ ਹੀ ਜਿਹੜੇ ਸਾਥੀ ਨੇ ਜਿਨ੍ਹਾਂ ਦੇ ਉੱਤੇ ਕੇਸ ਨੇ, ਪਰਚੇ ਦਰਜ ਨੇ, ਉਹਨਾਂ ਦੇ ਕੇਸ ਵੀ ਵਾਪਸ ਕਰ ਦਾਂਗੇ। ਪਰ ਇਹਨਾਂ ਦੇ ਚੱਲਦੇ ਉਲਟ ਨੇ, ਹਾਥੀ ਦੇ ਦੰਦ ਜਿਵੇਂ ਖਾਣ ਦੇ ਹੋਰ ਵਿਖਾਉਣ ਦੇ ਹੋਰ ਨੇ। ਔਰ ਸਾਡੀ ਮੈਨੇਜਮੈਂਟ ਨੇ ਪਰਸੋਂ ਅਹ ਸ਼ੁੱਕਰਵਾਰ ਨੂੰ ਹੀ, ਸੌਰੀ, ਵੀਰਵਾਰ ਨੂੰ ਨਾਦਰਸ਼ਾਹੀ ਫਰਮਾਨ ਜਾਰੀ ਕਰਤਾ ਕਿ ਜਿਨ੍ਹਾਂ ਸਾਥੀਆਂ ਦੇ ਉੱਤੇ, ਪੱਚੀਆਂ ਦੇ ਉੱਤੇ ਪਰਚੇ ਦਰਜ ਸੀ, ਅਰੈਸਟ ਪਈ ਸੀ, ਉਹਨਾਂ ਨੂੰ ਟਰਮੀਨੇਟ ਕੀਤਾ ਜਾਵੇ। ਸੋ ਅਸੀਂ ਫੌਰੀ ਤੌਰ ਤੇ ਐਕਸ਼ਨ ਲੈਂਦਿਆਂ ਹੋਇਆਂ ਉੱਨੀ ਤਰੀਕ ਨੂੰ ਸ਼ੁੱਕਰਵਾਰ ਨੂੰ ਸਾਰੇ ਪੰਜਾਬ ਦੇ ਵਿੱਚ ਉਹਦੇ ਖਿਲਾਫ ਰੋ- ਰੋਸ ਮੁਜ਼ਾਹਰੇ ਕੀਤੇ, ਅਰਥੀ ਫੂਕ ਮੁਜ਼ਾਹਰੇ ਕੀਤੇ ਆ। ਅਸੀਂ ਇਸ ਮੰਚ ਦੇ ਜ਼ਰੀਏ ਮੰਗ ਕਰਦੇ ਹਾਂ ਕਿ ਮੈਨੇਜਮੈਂਟ ਨੂੰ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ ਔਰ ਸਾਡੇ ਜਿਹੜੇ ਦੋ ਸੌ ਪਚਾਨਵੇਂ ਬਟੇ ਉੱਨੀ ਵਾਲੇ ਸਾਥੀਆਂ ਦੀਆਂ ਤਨਖਾਹਾਂ ਨੇ, ਜਿਹੜੇ ਆਪਣਾ ਪੀਰੀਅਡ, ਪ੍ਰੋਬੇਸ਼ਨ ਪੀਰੀਅਡ ਪੂਰਾ ਕਰ ਚੁੱਕੇ ਨੇ, ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਰੈਗੂਲਰ ਕੀਤਾ ਜਾਵੇ, ਕਿਉਂਕਿ ਲਗਭਗ ਚਾਰ ਸਾਲ ਉਹਨਾਂ ਸਾਥੀਆਂ ਨੂੰ ਹੋ ਚੁੱਕੇ ਨੇ। ਸੋ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ। ਜੇ ਨਹੀਂ ਮੈਨੇਜਮੈਂਟ ਇਸ ਦੇ ਉੱਤੇ ਕੋਈ ਗੌਰ ਕਰਦੀ, ਸਾਡੀ ਮੰਗ ਨੂੰ ਨਹੀਂ ਅ, ਮੰਨਦੀ, ਤਾਂ ਇਹ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਕੀਤੇ ਜਾਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਵਾਂ ਕਿ ਜਿਹੜਾ ਤੁਸੀਂ ਸਾਡੀ ਆਵਾਜ਼ ਪਹੁੰਚਾਉਣ ਲਈ ਇੱਥੇ ਹਾਜ਼ਰ ਹੋਏ ਹੋ। ਸਾਥੀਓ, ਅੱਜ ਸੁੰਦਰ ਨਗਰ ਮੰਡਲ ਵਿਖੇ, ਲੁਧਿਆਣਾ ਵਿਖੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਜਿਹੜੀ ਆਪਣੀ ਮੈਨੇਜਮੈਂਟ ਹੈ ਪਾਵਰਕੌਮ ਦੀ, ਉਹਦਾ ਪੁਤਲਾ ਫੂਕਿਆ ਗਿਆ। ਮੈਂ ਜਿਹੜੇ ਵੀ ਭਰਾਤਰੀ ਜਥੇਬੰਦੀ ਹੈ, ਜਿਹੜੇ ਸਾਥੀ ਹੈ, ਜਿਨ੍ਹਾਂ ਵੱਲੋਂ ਇਹ ਸ਼ਲਾਘਾਯੋਗ ਕਦਮ ਚੁੱਕਿਆ ਗਿਆ, ਮੈਂ ਉਹਨਾਂ ਦੀ ਸ਼ਲਾਘਾ ਕਰਦਾ ਵਾਂ, ਕਿਉਂਕਿ ਇਹ ਉੱਨੀ ਤਰੀਕ ਨੂੰ ਅਸੀਂ ਪਹਿਲਾਂ ਅ, ਅਰਥੀ ਫੂਕ ਚੁੱਕੇ ਆ। ਸਾਡੇ ਸਾਥੀ ਨਾਲ ਲੱਗੇ ਆ ਸਾਡੇ ਤੇ ਸਾਨੂੰ ਬੜੀ ਇਸ ਚੀਜ਼ ਦੀ ਖੁਸ਼ੀ ਹੋਈ ਹੈ। ਜਿਹੜੇ ਮੁੱਦੇ ਤੇ ਇਹ ਆਪਾਂ ਅਰਥੀ ਫੂਕੀ ਆ ਅੱਜ, ਇਹ ਬਹੁਤ ਗੰਭੀਰ ਮੁੱਦਾ ਵਾ ਔਰ ਇਹ ਬਹੁਤ ਭਖਿਆ ਹੋਇਆ ਵਾ। ਇਹ ਇੱਕ ਕੋਈ ਨਵਾਂ ਮੁੱਦਾ ਨਹੀਂ ਹੈਗਾ ਵਾ। ਸਰਕਾਰਾਂ ਨੂੰ ਅਸੀਂ ਔਰ ਮੈਨੇਜਮੈਂਟ ਨੂੰ ਇਹਦੇ ਬਾਰੇ ਬਹੁਤ ਕੁਝ ਦੱਸਿਆ ਵਾ ਔਰ ਦੱਸਦੇ ਵੀ ਆ ਰਹੇ ਆ, ਪਰ ਨਾ ਸਰਕਾਰ ਜਾਗ ਰਹੀ ਹੈ, ਨਾ ਮੈਨੇਜਮੈਂਟ ਜਾਗ ਰਹੀ ਹੈ। ਇੱਥੇ ਨਵੀਆਂ ਨਵੀਆਂ ਗੱਲਾਂ ਨਿਕਲ ਕੇ ਆ ਰਹੀਆਂ। ਤੀਸਰੀ ਵਾਰੀ ਡਾਕੂਮੈਂਟ ਚੈੱਕ ਹੋਣ ਲੱਗੇ ਆ, ਜਦ ਕਿ ਨਿਯਮ ਇਹ ਹੈ, ਇਹ ਕੋਰਟ ਦਾ ਦੇਖ ਲਓ ਚਾਹੇ ਕਿਸੇ ਹੋਰ ਚੀਜ਼ ਦਾ ਦੇਖ ਲਓ, ਜਿਸ ਚੀਜ਼ ਦੀ ਗਵਾਹੀ ਕੋਰਟ ਦੇ ਵਿੱਚ ਵੀ ਇੱਕ ਵਾਰੀ ਹੋ ਜਾਂਦੀ ਹੈ, ਉਸ ਬੰਦੇ ਦੀ ਗਵਾਹੀ ਦੂਸਰੀ ਵਾਰੀ ਨਹੀਂ ਹੁੰਦੀ। ਜੇ ਦੂਸਰੀ ਵਾਰੀ ਹੁੰਦੀ ਹੈ ਤੇ ਕਿਸੇ ਹੋਰ ਚੀਜ਼ ਨੂੰ ਲੈ ਕੇ ਹੁੰਦੀ ਹੈ, ਉਸੇ ਚੀਜ਼ ਲਈ ਦੂਸਰੀ ਵਾਰੀ ਗਵਾਹੀ ਨਹੀਂ ਹੁੰਦੀ। ਇਹ ਮੈਂ ਠੋਕ ਕੇ ਕਹਿੰਦਾ, ਇੱਥੇ ਇਹ ਸਰਕਾਰ ਬਹੁਤ ਧੱਕਾ ਕਰ ਰਹੀ ਹੈ, ਮੈਨੇਜਮੈਂਟ ਬਹੁਤ ਧੱਕਾ ਕਰ ਰਹੀ ਹੈ। ਜਿਨ੍ਹਾਂ ਦੇ ਸਰਟੀਫਿਕੇਟ ਚੈੱਕ ਹੋ ਚੁੱਕੇ ਆ, ਉਹਨਾਂ ਦੀ ਤਨਖਾਹ ਰਿਲੀਜ਼ ਕਰਨੀ ਬਣਦੀ ਹੈ। ਜਿਨ੍ਹਾਂ ਦੇ ਸਰਟੀਫਿਕੇਟ ਨਹੀਂ ਲਾਏ, ਉਹਨਾਂ ਦੀ ਵੀ ਤਨਖਾਹ ਰਿਲੀਜ਼ ਕਰਨੀ ਬਣਦੀ ਹੈ। ਜਿਨ੍ਹਾਂ ਦੇ ਸਰਟੀਫਿਕੇਟ ਚੈੱਕ ਨਹੀਂ ਹੋਏ, ਉਹਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਹੈ ਔਰ ਮੈਨੇਜਮੈਂਟ ਦੀ ਹੈ, ਹਜੇ ਤੱਕ ਚੈੱਕ ਕਿਉਂ ਨਹੀਂ ਹੋਏ? ਇਹਦੇ ਵਿੱਚ ਜਿਨ੍ਹਾਂ ਸਾਥੀਆਂ ਦੀ ਤਨਖਾਹ ਰੋਕੀ ਹੋਈ ਹੈ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਉਹ ਬੇਕਸੂਰ ਨੇ। ਉਹਨਾਂ ਦੀ ਤ- ਤਨਖਾਹਾਂ ਫੌਰੀ ਤੌਰ ਤੇ ਜਾਰੀਆਂ ਕੀਤੀਆਂ ਜਾਣ। ਇੱਥੇ ਇਹੀ ਮੰਗ ਆਪਣੀ ਦੋ ਸੌ ਪਚਾਨਵੇਂ ਬਟਾ ਉੱਨੀ ਜਿਹੜਾ ਸੀਆਰਏ ਹੈ, ਉਹਦੀ ਨਹੀਂ ਹੈਗੀ ਹੈ। ਇਹ ਅ, ਜਿਹੜਾ ਮੇਨ ਮੁੱਦਾ ਸੀਗਾ, ਉਹਦੇ ਕਰਕੇ ਸਾਨੂੰ ਇਹ ਜੋ ਹੈ ਪ੍ਰੋਗਰਾਮ ਚਲੋ ਅ, ਜਲਦਬਾਜ਼ੀ ਦੇ ਵਿੱਚ ਇਹ ਕਰਨਾ ਪਿਆ। ਮੰਗਾਂ ਸਾਡੀਆਂ ਹੋਰ ਵੀ ਨੇ, ਜਿਵੇਂ।
ਆਪਣਾ ਪੁਰਾਣੀ ਪੈਨਸ਼ਨ ਹੋ ਗਈ ਔਰ ਅ, ਜਿਹੜਾ ਅ, ਕੀ ਕਹਿੰਦੇ ਆ, ਸ- ਸੱਤਵਾਂ ਪੇ ਕਮਿਸ਼ਨ ਹੋ ਗਿਆ, ਜਿਹੜੇ ਬ- ਬੰਦੇ ਆਪਣੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਆ, ਪੰਜਾਬ ਬਿਜਲੀ ਬੋਰਡ ਦੇ ਵਿੱਚ ਜਾਂ ਪੀਐਸਪੀਸੀਐਲ ਜਿਹਨੂੰ ਹੁਣ ਕਹਿੰਦੇ ਆ, ਉਹਦੇ ਵਿੱਚ ਕੰਮ ਕਰਦੇ ਆ, ਉਹ ਕੰਮ ਤਾਂ ਪੰਜਾਬ ਦੇ ਵਿੱਚ ਕਰ ਰਹੇ ਆ ਤੇ ਉਹਨਾਂ ਨੂੰ ਤਨਖਾਹ ਸੈਂਟਰ ਉਹਦੇ ਸਕੇਲ ਦੇ ਹਿਸਾਬ ਨਾਲ ਦਿੱਤੀ ਜਾ ਰਹੀ ਹੈ। ਇੱਕ ਬੰਦਾ ਉਸੇ ਉਹਦੇ ਨਾਲ ਬਰਾਬਰ ਬੈਠਾ, ਚਾਹੇ ਉਹ ਟੈਕਨੀਕਲ ਹੈ, ਚਾਹੇ ਉਹ ਕਲੈਰੀਕਲ ਹੈ। ਇੱਕ ਛੇਵਾਂ ਪੰਜਾਬ ਦਾ ਅ, ਕ- ਕ- ਕਮਿਸ਼ਨ ਦੀ ਤਨ- ਤਨਖਾਹ ਲੈ ਰਿਹਾ, ਇੱਕ ਸੱਤਵਾਂ ਅ, ਜੋ ਹੈ ਸੈਂਟਰ ਦੀ ਤਨਖਾਹ ਲੈ ਰਿਹਾ। ਉਹਨਾਂ ਦੋਨਾਂ ਦਾ ਤਾਲਮੇਲ ਕਿਵੇਂ ਸਰਕਾਰ ਬਣਾ ਰਹੀ ਹੈ, ਮੈਨੂੰ ਤਾਂ ਸਮਝ ਨਹੀਂ ਆ ਰਹੀ। ਕੰਮ ਦੋਨਾਂ ਦਾ ਇੱਕ ਹੈ ਤੇ ਤਨਖਾਹ ਉਹਨਾਂ ਦੋਨਾਂ ਨੂੰ ਵੱਖਰੀ ਵੱਖਰੀ। ਸਾਥੀਓ, ਇੱਥੇ ਇੱਥੇ ਹੀ ਗੱਲ ਖ- ਖਤਮ ਹੁੰਦੀ। ਜਿਹੜਾ ਆਪਣਾ ਪ੍ਰੋਗਰਾਮ ਚੱਲ ਰਿਹਾ ਵਾ, ਇਹ ਇਸੇ ਤਰ੍ਹਾਂ ਚੱਲੂਗਾ। ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਇੱਥੇ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜੇ ਇਹ ਆਪਣੇ ਜਿਹੜੀਆਂ ਕੋਝੀਆਂ ਚਾਲਾਂ ਨੇ ਉਹਨਾਂ ਤੋਂ ਬਾਜ ਨਹੀਂ ਆਏ ਤੇ ਇਹ ਪ੍ਰੋਗਰਾਮ ਜਿਹੜੇ ਆ ਹੋਰ ਤਿੱਖੇ ਕੀਤੇ ਜਾਣਗੇ ਤੇ ਇਹਨਾਂ ਨੂੰ ਅਸੀਂ ਅਹ, ਲੀਹ ਤੇ ਲਿਆ ਕੇ ਛੱਡਾਂਗੇ। ਜਿਹੜੇ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਬਾਨਵੇਂ ਸੀਟਾਂ ਤੋਂ ਜਿੱਤੇ ਆ, ਜਿਹੜੇ ਇਸ ਚੀਜ਼ ਦਾ ਘਮੰਡ ਕਰਦੀ ਹੈ, ਉਹ ਬਾਨਵੇਂ ਦੀ ਅਸੀਂ ਪੁੱਠੀ ਉਨੱਤੀ ਵੀ ਕਰ ਦਿਆਂਗੇ, ਕਿਉਂਕਿ ਜਿਹੜੀਆਂ ਉਹਨੂੰ ਬਾਨਵੇਂ ਸੀਟਾਂ ਮਿਲੀਆਂ, ਇਹ ਸਿਰਫ ਜਿਹੜਾ ਅਹ, ਆਪਣਾ EMPLOYEE ਵਰਗ ਹੈ ਉਹਦੇ ਕਰਕੇ ਮਿਲੀਆਂ ਨੇ। ਕੱਲੀ ਇਹ ਨਹੀਂ ਹੈਗੀ ਕਿ ਜਿਹੜੇ ਜਨਤਾ ਬੈਠੀ ਹੈ ਸਿਰਫ ਜਨਤਾ ਨੇ ਜਿਤਾਈ ਹੈ। ਇਹ ਜਿੱਤ ਜਿਹੜੀ ਹੈਗੀ ਹੈ, ਮੈਂ ਠੋਕ ਕੇ ਕਹਿੰਦਾ, ਜੇ ਮੁਲਾਜ਼ਮ ਇਹਨਾਂ ਨੂੰ ਵੋਟ ਨਹੀਂ ਪਾਉਂਦਾ ਤੇ ਬਾਨਵੇਂ ਸੀਟਾਂ ਤੋਂ ਇਹ ਜਿੱਤ ਹੀ ਨਹੀਂ ਸਕਦੇ ਸੀਗੇ। ਔਰ ਇਹ ਹੁਣ ਭੁੱਲ ਜਾਣ ਕਿ ਅਗਲੀ ਵਾਰੀ ਜੇ ਇਹੀ ਹਾਲ ਰਿਹਾ ਤੇ ਇਹ ਬਾਨਵੇਂ ਸੀਟਾਂ ਅਹ, ਕੀ ਇਹ ਉਨੱਤੀ ਵੀ ਲੈ ਲੈਣ, ਮੈਂ ਇਸ ਚੀਜ਼ ਦੀ ਮੈਂ ਗਰੰਟੀ ਦਿੰਦਾ। ਸੋ ਮੇਰੀ ਇਹੀ ਬੇਨਤੀ ਹੈ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਕਿ ਆਪਣੀ ਕੋਝੀ ਚਾਲਾਂ ਤੋਂ ਬਾਜ ਆਉਣ, ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਤੁਰੰਤ ਜੋ ਹੈ ਮੰਨਣ, ਸਰਕੂਲਰ ਜਾਰੀ ਕਰਨ। ਜਿਹੜੀ ਮੈਨੇਜਮੈਂਟ ਜਿਹੜੀ ਮੀਟਿੰਗ ਕਰਦੀ ਹੈ ਉਹਦੇ ਵਿੱਚ ਮੰਗਾਂ ਮੰਨਦੀਆਂ ਨੇ ਤੇ ਬਾਅਦ ਤੋਂ ਮੁੱਕਰ ਜਾਂਦੀਆਂ ਨੇ, ਇਹ ਬਹੁਤ ਹੀ ਗਲਤ ਕਰਦੀ ਹੈ। ਇਸ ਚੀਜ਼ ਤੋਂ ਗੁਰੇਜ਼ ਕਰਨ ਔਰ ਅ, ਅਮ, ਇਹਨਾਂ ਚੀਜ਼ਾਂ ਨੂੰ ਦਰੁਸਤ ਕਰਨ। ਮੰਗਾਂ ਜਿਹੜੀਆਂ ਸਾਡੀਆਂ ਨੇ ਵਾਜਬ ਨੇ, ਮੰਨਦੀਆਂ ਵੀ ਹੈ ਕਿ ਵਾਜਬ ਮੰਗਾਂ ਨੇ ਤੇ ਫੇਰ ਨਹੀਂ ਮੰਨਦੀਆਂ।